ਵਾਲਮੀਕੀ ਭਾਈਚਾਰੇ ਦੇ ਇੱਕ ਆਗੂ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਨਾਲ ਹੀ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਨਾਗਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਵਾਲਮੀਕੀ ਭਾਈਚਾਰੇ ਦੇ ਆਗੂ ਦੇ ਨਾਲ ਇਹ ਘਟਨਾ ਵਾਪਰੀ ਹੈ। ਅੱਜ ਐਸਐਸਪੀ ਦਿਹਾਤੀ ਨੂੰ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਵਾਲਮੀਕੀ ਆਗੂਆਂ ਨੇ ਦੱਸਿਆ ਹੈ ਕਿ ਇੱਕ ਪੁਲਿਸ ਮੁਲਾਜ਼ਮ ਤੇ ਉਸਦੇ ਬੇਟੇ ਨੇ ਵਾਲਮੀਕੀ ਆਗੂ ਦੇ ਨਾਲ ਬੁਰਾ ਵਿਵਹਾਰ ਕੀਤਾ ਹੈ ਤੇ ਨਾਲ ਹੀ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਤੇ ਨਾਲ ਹੀ ਉਹਨਾਂ ਇਹ ਵੀ ਇਲਜ਼ਾਮ ਲਗਾਏ ਨੇ ਕਿ ਵਾਲਮੀਕੀ ਮਹਾਰਾਜ ਦਾ ਲਾਕਟ ਵੀ ਤੋੜਿਆ ਗਿਆ ਹੈ ਤੇ ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ।
ਸਰ, ਮੈਨੂੰ ਪੰਜਾਂ ਜਣਿਆਂ ਨੇ ਉੱਥੇ ਘੇਰਿਆ, ਵਿਲੀਅਮ ਮਸੀਹ, ਉਹਦਾ ਲੜਕਾ ਤੇ ਤਿੰਨ ਬੰਦੇ ਹੋਰ ਸੀ ਘੇਰੇ।
ਕੌਣ ਹੈਗੇ ਆ ਇਹ?
ਪਿੰਡ ਨਾਗਖੁਰਦ ਦੇ ਹੀ ਆ।
ਅੱਛਾ, ਕੀ ਦੁਸ਼ਮਣੀ ਤੁਹਾਡੇ ਨਾਲ ਉਹਨਾਂ ਦੀ?
ਦੁਸ਼ਮਣੀ ਸਰ ਪੁਰਾਣੀ ਰੰਜਿਸ਼ ਸੀ ਮੇਰੇ ਭਰਾ ਨਾਲ ਤੇ ਘੇਰਿਆ ਮੈਨੂੰ ਉਹਨਾਂ ਨੇ।
ਅੱਛਾ, ਕਿੰਨੇ ਜਾਣੇ ਸੀ?
ਰੇਲਾਂ 'ਤੇ। ਪੰਜ ਜਣੇ ਸੀ ਤੇ ਉਹਨਾਂ ਘੇਰ ਕੇ ਮੈਨੂੰ ਮੇਰੇ ਮਤਲਬ ਹਮਲਾ ਕੀਤਾ, ਮੇਰੇ ਸਿਰ 'ਤੇ ਸੱਟ ਮਾਰ ਲੱਗੀ ਆ।
ਹਮਲਾ ਕੀਤਾ ਤੁਹਾਡੇ?
ਹਾਂਜੀ ਸਰ ਜੀ, ਉਹਨਾਂ ਕੋਲ ਕਾਫੀ ਮਤਲਬ ਸਮਾਨ ਸੀ, ਦਾਤਰ ਦੂਤਰ ਵੀ ਸੀ ਅਤੇ ਮੰਨ ਲਓ ਵੀ ਡੰਡੇ ਡੁੰਡੇ ਸੀ ਅਤੇ ਮੈਂ ਡਿੱਗ ਗਿਆ ਅਤੇ ਪਤਾ ਨਹੀਂ ਕਿਹੜੀ ਚੀਜ਼ ਨਾਲ ਮੇਰਾ ਸਿਰ ਪਾੜਿਆ ਉਹਨਾਂ।
ਕੀ ਚੀਜ਼ਾਂ ਮਾਰੀਆਂ ਉਹਨਾਂ ਨੇ? ਤੇ ਤੁਸੀਂ ਇਕੱਲੇ ਗਏ ਸੀ? ਤੁਸੀਂ ਇਕੱਲੇ ਗਏ ਸੀ?
ਸਮਾਨ ਉਹਨਾਂ ਕੋਲ ਹੈਗਾ ਸੀ।
ਤੁਸੀਂ ਇਕੱਲੇ ਗਏ ਸੀ?
ਮੈਂ ਇਕੱਲਾ ਸਰ, ਮੈਂ ਆਪਣੇ ਕੰਮ ਤੋਂ ਆ ਰਹਾ ਥਾ।
ਇਸ ਬਾਰੇ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ?
ਸਰ ਜੀ, ਪ੍ਰਸ਼ਾਸਨ ਮਜੀਠੇ ਥਾਣੇ ਦਰਖਾਸਤ ਦਿੱਤੀ, ਉਹਨਾਂ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ। ਹੁਣ SSP ਦੇ ਦਫ਼ਤਰੇ ਪੇਸ਼ ਹੋਏ ਹਾਂ।
ਇਹਨਾਂ ਨੇ ਕੀ ਐਸਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਇਹ ਆਂਦੇ ਵੀ ਤੁਹਾਨੂੰ ਕੋਈ ਨਹੀਂ, ਜਲਦੀ ਤੋਂ ਜਲਦੀ ਮੰਨ ਲਓ ਵੀ ਇਨਸਾਫ ਦਿਵਾਵਾਂਗੇ।
ਮਸਲਾ ਵਾ ਜੀ ਪਿੰਡ ਨਾਗਖੁਰਦ ਦਾ ਵਾ, 6/7/2024 ਦਾ ਵਾ। ਸਾਡਾ ਵਰਕਰ ਆ ਜੀ ਰਾਜਨ ਸਿੰਘ, ਉਹਦੇ ਉੱਪਰ ਜਿਹੜਾ ਵਿਲੀਅਮ ਮਸੀਹ ਹੈ ਕ੍ਰਿਸ਼ਨ ਭਾਈਚਾਰੇ ਤੋਂ, ਉਹਦਾ ਮੁੰਡਾ ਵਿਜੇ ਮਸੀਹ ਆ, ਉਹਨੇ 2 ਦਰਜਨ ਦੇ ਕਰੀਬ ਜਿਹੜਾ ਹਥਿਆਰਬੰਦ ਜਿਹੜੇ ਉਹਦੇ ਸਾਥੀਆਂ ਸਮੇਤ ਜਿਹੜਾ ਵਾ ਮਿਤੀ 6/7 ਨੂੰ ਦਰਮਿਆਨੀ ਰਾਤ ਜਿਹੜਾ ਇਹਦੇ 'ਤੇ ਹਮਲਾ ਕੀਤਾ ਵਾ ਔਰ ਉਹਦੇ ਵਿੱਚ ਇਹਦਾ ਲੋਕੜ ਤੋੜਿਆ ਵਾ, ਭਗਵਾਨ ਵਾਲਮੀਕੀ ਮਹਾਰਾਜ ਦਾ ਲੋਕੜ ਤੋੜਿਆ ਵਾ, ਕਿਉਂਕਿ ਤੀਰਥ ਮੁੰਡਾ ਆਉਂਦਾ ਜਾਂਦਾ ਵਾ, ਸਮਾਜ ਦੇ ਨਾਲ ਜੁੜਿਆ ਹੋਇਆ ਵਾ, ਉਹ ਸਮਾਜ ਦੇ ਸਾਰੇ ਕੰਮਾਂ ਦੇ ਵਿੱਚ ਉਹ ਬਹੁਤ ਅੱਗੇ ਵੱਧ ਕੇ ਕੰਮ ਕਰਦਾ ਵਾ ਔਰ ਉਹਨੇ ਲੋਕਟ ਪਾਇਆ ਸੀਗਾ ਔਰ ਸਪੈਸ਼ਲੀ ਇਹਦਾ ਲੋਕਟ ਨੂੰ ਟਾਰਗੇਟ ਕੀਤਾ ਗਿਆ, ਲੋਕਟ ਤੋੜਿਆ ਗਿਆ ਔਰ ਉਹਨੂੰ ਜਾਤੀ ਸੂਚਕ ਸ਼ਬਦ ਜਿਹੜੇ ਉਹ ਕਹੇ ਗਏ ਆ ਔਰ ਪੁਲਸੀਆ ਜਿਹੜਾ ਉਹਨੇ ਆਪਣਾ ਰੋਹਬ ਦਿਖਾਉਂਦੇ, ਕਿਉਂਕਿ ਉਹ ਸਪੈਸ਼ਲੀ ਇੱਕ ਚੀਜ਼ ਮੈਂ ਇੱਥੇ ਜ਼ਿਕਰਯੋਗ ਆ ਕਿ ਉਸ ਸਮੇਂ ਉਹ ਜਿਹੜੀ ਘਟਨਾ ਹੋਈ ਆ ਉਸ ਸਮੇਂ ਉਹ ਵਰਦੀ ਦੇ ਵਿੱਚ ਸੀਗਾ। ਪੀੜਤ ਦੇ ਕਹਿਣ ਦੇ ਮੁਤਾਬਿਕ ਉਸ ਸਮੇਂ ਉਹ ਵਰਦੀ ਦੇ ਵਿੱਚ ਸੀਗਾ ਔਰ ਵਰਦੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨੇ ਜਿਹੜਾ ਵਾ ਇੱਕ ਜਿਹੜੀ ਆ ਬਹੁਤ ਜਿਹੜੀ ਗੁੰਡਾਗਰਦੀ, ਜਿਹੜੀ ਸ਼ਰੇਆਮ ਗੁੰਡਾਗਰਦੀ ਕੀਤੀ ਆ ਔਰ ਤਿੰਨ ਜਿਹੜੇ ਵੈਪਨ ਜਿਹੜੇ ਆ ਔਰ ਜਿਹੜੇ ਦੋਸ਼ੀਆਂ ਕੋ ਰਿਕਵਰ ਪੁਲਿਸ ਨੇ ਕੀਤੇ ਆ ਔਰ ਇੱਕ ਉਹਨਾਂ ਦਾ ਜਿਹੜੇ ਉਹਨਾਂ ਦੇ ਵਹੀਕਲ ਜਿਹੜੇ ਜ਼ਬਤ ਕੀਤੇ ਗਏ ਆ। ਪਰ ਕਿਉਂਕਿ ਪੀੜਤ ਦੇ ਦੱਸਣ ਦੇ ਮੁਤਾਬਿਕ ਸਾਰਿਆਂ ਕੋਲ ਵੈਪਨ ਸੀਗੇ ਔਰ ਕਿਸੇ ਤਰੀਕੇ ਨਾਲ ਵਿਚਾਰਿਆਂ ਨੇ ਆਪਣੀ ਜਾਨ ਭੱਜ ਕੇ ਬਚਾਈ ਆ ਉੱਥੋਂ। ਔਰ ਪੁਲਿਸ ਜਿਹੜੀ ਆ ਉਹ 'ਤੇ 3 ਦਿਨ ਬੀਤ ਚੁੱਕੇ ਆ, ਪਰ ਹਜੇ ਵੀ ਪੁਲਿਸ ਉਹ 'ਤੇ ਜਿਹੜੀ ਬਣਦੀ ਕਾਰਵਾਈ ਨਹੀਂ ਕਰਦੀ ਵੀ। ਅੱਜ ਅਸੀਂ ਐਸਪੀ ਹੈੱਡਕੁਆਟਰ ਲਾਲਕਾ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਸਾਡੀ ਪ੍ਰਸ਼ਾਸਨ ਕੋਲ ਖਾਸ ਤੌਰ 'ਤੇ ਇੱਕ ਮੰਗ ਆ ਕਿ ਜਿਹੜੇ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਲੋਕਟ ਜਿਹੜਾ ਤੋੜਿਆ ਵਾ, ਉਹਦੀ ਬੇਅਦਬੀ ਕੀਤੀ ਆ ਔਰ ਲੜਕੇ ਨੂੰ ਜਿਹੜਾ ਜਾਤੀ ਸੂਚਕ ਸ਼ਬਦ ਕਹੇ ਆ, ਉਹ ਜਿਹੜੀਆਂ ਧਾਰਾਵਾਂ ਦੇ ਅੰਡਰ ਸੈਕਸ਼ਨ ਲਾ ਕੇ ਉਹਨਾਂ ਦੋਸ਼ੀਆਂ 'ਤੇ ਪਰਚਾ ਦਰਜ ਕੀਤਾ ਜਾਵੇ ਔਰ ਵਿਲੀਅਮ ਮਸੀਹ ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਦਿਹਾਤੀ 'ਚੋਂ, ਉਹ 'ਤੇ ਬਣਦੀ ਕਾਰਵਾਈ ਕਰਕੇ ਉਹਨੂੰ ਸਸਪੈਂਡ ਕੀਤਾ ਜਾਵੇ।
Bureau report, Jagbani TV.